नमस्कार मैं और आप देख आपको सप्ताह न्यूज आइए नजर डालते हैं आज की बड़ी खबर पर चोरी की वारदातों को अंजाम देने वाला गैंग पकड़ा गया पुलिस ने चोरी की वारदातों को अंजाम देने वाले व्यक्तियों को चोरी के सामान सहित गिरफ्तार कर मामला दर्ज किया है एस एस बरनाला संदीप कुमार मलिक के निर्देशों के तहत प्रेस को जानकारी देते हुए डी सिटी सिंह बैंस ने बताया कि संदीप सिंह मंड पीपीएस कैप्टन पुलिस डी राजेंद्र पाल सिंह बीपीएस डिप्टी कैप्टन पुलिस एन सुबेक सिंह पीपीएस डिप्टी कैप्टन पुलिस महलकला इंस्पेक्टर बलजीत सिंह इन प्रभारी सीआईए बरनाला और सब इंस्पेक्टर निर्मल जीत सिंह प्रमुख पुलिस स्टेशन तालेवाल के कुशल नेतृत्व में उस समय विभिन्न क्षेत्रों में असामाजिक तत्वों की चोरी की घटनाओं को रोकने के लिए अभियान एक बड़ी सफलता थी जब बीस अगस्त को सहायक थानेदार जगदीप सिंह सी आई ए बरनाला को पुलिस पार्टी सहित सूचना मिली कि संदीप सिंह उर्फ गोरा पुत्र बंत सिंह वासी ईना बाजवा सुखविंदर सिंह उर्फ सुखा पुत्र गुरमेल सिंह वासी ईना बाजवा और लवप्रीत सिंह उर्फ लव गुरतेज सिंह निवासी सेखा के खिलाफ थाना थानावाल में मामला दर्ज किया गया है उक्त आरोपी को पुल ड्रेन अमला सिंह वाला से हमीदी गुराम साइड को जाने वाले ट्रक से मोटरसाइकिल स्प्लेंडर सिल्वर कलर बिना नंबर मोटर में पांच टोटे सैतालीस फीट केबल तार के साथ गिरफ्तार करने में सफलता हासिल की आरोपी संदीप सिंह और सुखविंदर सिंह पहले भी चोरी की वारदातों को अंजाम देने में आदि हैं, जिनके खिलाफ पहले भी मामला दर्ज है उक्त व्यक्तियों के पास से एक मोटरसाइकिल स्पेंडर बिना नंबर की पांच नग केबल तार में मोटर के इसी तरह थाना टल्लेवाल की पुलिस पार्टी ने 16 अगस्त को भोतना निवासी जगमोहन सिंह पुत्र हरबंस सिंह के बयान पर मामला दर्ज किया था 20 अगस्त को हरजीत सिंह उर्फ गग्गू पुत्र इकबाल सिंह जतिन सिंह उर्फ ज्योति निवासी बसैया जिला लुधियाना को गिरफ्तार किया गया जांच के आधार पर हिप्पी पुत्र गुरदेव सिंह निवासी रायकोट संदीप सिंह उर्फ दीपा निवासी रायकोट और बलजिंदर सिंह निवासी बेहला को गिरफ्तार कर पंद्रह किलो चोरी की केबल तारे और निकाला हुआ तांबा बरामद किया गया कुल 237 फीट तार रस्सी पंद्रह किलो तांबा एक मोटरसाइकिल स्पलेंडर और एक मोटरसाइकिल रेहड़ी बरामद की गयी मकसद है जी। ਜੀ ਕਿ ਮੈ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਪਿਛਲੇ ਕੁਝ ਸਮੇਂ ਤੋਂ ਬਰਨਾਲਾ ਜ਼ਿਲ੍ਹੇ ਦੇ ਵਿੱਚ ਖਾਸ ਕਰਕੇ ਦਿਹਾਤੀ ਏਰੀਆ ਦੇ ਵਿੱਚ ਜੋ ਮੋਟਰਾਂ ਤੋਂ ਕੇਬਲ ਤਾਰਾਂ ਚੋਰੀ ਹੋਣ ਦੀਆਂ ਘਟਨਾਵਾਂ ਕਾਫੀ ਜ਼ਿਆਦਾ ਵਧ ਗਈਆਂ ਸੀ ਇਸ ਮੁੱਦੇ ਬਾਰੇ ਪ੍ਰੈਸ ਵੱਲੋਂ ਵੀ ਸਾਡੇ ਸੀਨੀਅਰ ਅਫਸਰਾਂ ਦੇ ਧਿਆਨ ਚ ਲਿਆਂਦਾ ਗਿਆ ਸੀ ਜੋ ਆਮ ਪਬਲਿਕ ਵੱਲੋਂ ਵੀ ਵਕਫ ਵਕਫ ਸਮੇਂ ਤੇ ਜੋ ਸਾਡੇ ਸੀਨੀਅਰ ਅਫਸਰਾਂ ਦੇ ਧਿਆਨ ਵਿੱਚ ਲਿਆਂਦਾ ਗਿਆ ਸੀ ਹੋਏ ਵਧ ਰਹੀਆਂ ਘਟਨਾਵਾਂ ਦਾ ਇੱਕ ਸੀਰੀਅਸ ਨੋਟਿਸ ਲੈਂਦੇ ਹੋਏ ਸਾਡੇ ਮਾਨਯੋਗ ਐਸਐਸਪੀ ਬਰਨਾਲਾ ਸ਼੍ਰੀ ਸੰਦੀਪ ਕੁਮਾਰ ਮਲਿਕ ਜੀ ਨੇ ਵੱਖ-ਵੱਖ ਥਾਣਿਆਂ ਦੀਆਂ ਟੀਮਾਂ ਬਣਾਈਆਂ ਜਿਦੇ ਵਿੱਚ ਐਸਪੀਡੀ ਸਾਹਿਬ ਸ਼੍ਰੀ ਸੰਦੀਪ ਸਿੰਘ ਮੱਡ ਜੀ ਦੀ ਅਗਵਾਈ ਹੇਠ ਜੋ ਟੀਮਾਂ ਬਣਾਈਆਂ ਗਈਆਂ ਸੀ ਉਹਨਾਂ ਨੂੰ ਸਫਲਤਾ ਹਾਸਲ ਹੋਈ ਹੈ ਸਾਡੇ ਜ਼ਿਲ੍ਹਾ ਬਰਨਾਲਾ ਦੇ ਇੰਚਾਰਜ ਸੀਆਈਏ ਇੰਸਪੈਕਟਰ ਬਲਜੀਤ ਸਿੰਘ ਥਾੜਾ ਤੱਲੇਆੜ ਦੇ ਮੁਖ ਅਫਸਰ ਇੰਸਪੈਕਟਰ ਨਿਰਮਲ ਸਿੰਘ ਤੇ ਥਾਣਾ ਠੁੱਲੀਆਲ ਦੇ ਐਸ ਐਚਓ ਸਹਾਇਕ ਸਬ ਇੰਸਪੈਕਟਰ شریف ਖਾਨ ਇਹਨਾਂ ਨੇ ਇੱਕ ਜੁਆਇੰਟ ਐਫਰਟ ਕਰਦੇ ਹੋਏ ਜਿਹੜਿਆ ਇੱਕ ਗਰੋ ਦਾ ਪਰਦਾ ਫਾਸ਼ ਕੀਤਾ ਜਿਹੜਾ ਕਿ ਵੱਡੇ ਲੈਵਲ ਦੇ ਉੱਤੇ ਮੋਟਰ ਤਾਰਾਂ ਦੀਆਂ ਕੇਬਲਾਂ ਚੋਰੀ ਕਰਦਾ ਸੀ ਇਹਦੇ ਵਿੱਚ ਕਾਰਵਾਈ ਕਰਦਿਆਂ ਹੋਇਆ ਦੋ ਮੁਕੱਦਮੇ ਦਰਜ ਕੀਤੇ ਗਏ ਨੇ ਜਿਹਦੇ ਵਿੱਚ ਪਹਿਲਾ ਮੁਕੱਦਮਾ ਨੰਬਰ 54/24 ਥਾਣਾ ਠੁੱਲੀਆਲ ਦਰਜ ਕੀਤਾ ਗਿਆ ਤੇ ਤਿੰਨ ਦੋਸ਼ੀਆਂ ਨੂੰ ਇਹਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੰਦੀਪ ਸਿੰਘ ਤੇ ਸੁਖਵਿੰਦਰ ਸਿੰਘ ਵਾਸੀ ਇਨਾਵਾਜਵਾ ਤੇ ਲੱਪਰੀ ਸਿੰਘ ਵਾਸੀ ਸੇਖਾ ਇਹ ਤਿੰਨਾਂ ਦੋਸ਼ੀਆਂ ਪਾਸੋਂ ਇੱਕ ਮੋਟਰਸਾਈਕਲ ਤੇ ਕੇਵਲ ਮੋਟਰਾਂ ਤੋਂ ਚੋਰੀ ਕੀਤੀ ਹੋਈ ਕੇਵਲ ਤਾਰਾਂ ਦੇ ਪੰਜ ਟੋਟੇ ਜਿਨ੍ਹਾਂ ਦੀ ਕੁੱਲ ਲੰਬਾਈ ਕਰੀਬ 47 ਫੁੱਟ ਬਣਦੀ ਆ ਇਹ ਬਰਾਮਦ ਕੀ ਹੋਈ ਆ ਇਸੇ ਤਰ੍ਹਾਂ ਸਾਡੇ ਮੁਖ ਅਫਸਰ ਥਾਣਾ ਟੱਲੇਆਲ ਵੱਨੋਂ ਮਕਦਮਾ ਨੰਬਰ 38/24 ਅਧੀਨ ਧਾਰਾ 303 ਬੀ ਐਨ ਐਸ ਦਰਜ ਕੀਤਾ ਗਿਆ ਇਸ ਮੁਕਦਮੇ ਵਿੱਚ ਕੁੱਲ ਪੰਜ ਦੋਸ਼ੀ ਨੇ ਜੀ ਹਰਜੀਤ ਸਿੰਘ ਜਤਿੰਦਰ ਸਿੰਘ ਹੈਪੀ ਸਿੰਘ ਸੰਦੀਪ ਸਿੰਘ ਤੇ ਬਲਜਿੰਦਰ ਸਿੰਘ ਇਹ ਪੰਜ ਦੋਸ਼ੀਆਂ ਤੋਂ ਜੋ ਬਰਾਮਦਗੀ ਆ ਇਹਨਾਂ ਨੇ ਜਿਹੜਾ ਕੇਬਲ ਤਾਰ ਆ ਉਹਨੂੰ ਜਲਾ ਕੇ ਜੋ ਤਾਂਬਾ ਹੁੰਦਾ ਉਹ ਜਲਿਆ ਹੋਇਆ ਤਾਂਬਾ ਬਰਾਮਦ ਕੀਤਾ ਗਿਆ ਕਰੀਬ 15 ਕਿਲੋ ਤੇ ਇੱਕ ਮੋਟਰਸਾਈਕਲ ਤੇ ਇੱਕ ਮੋਟਰਸਾਈਕਲ ਰੇਡ ਆ ਜਿਹੜਾ ਕਿ ਇਹ ਚੋਰੀ ਦੇ ਸਮਾਨ ਨੂੰ ਇੱਧਰ ਉੱਧਰ ਕਰਨ ਲਈ ਵਰਤਦੇ ਸੀਗੇ ਉਹ ਸਾਰੀ ਬਰਾਮਦਗੀ ਕਰਕੇ ਜਿਹੜਾ ਇਹਨਾਂ ਦੇ ਵੱਲੋਂ ਇਹ ਮਕਦਮਾ ਦਰਜ ਕੀਤਾ ਗਿਆ ਸਾਰੇ ਦੋਸ਼ੀਆਂ ਦਾ ਜਿਹੜਾ 2 ਦਿਨ ਦਾ ਪੁਲਿਸ ਰਿਮਾਂਡ ਲਿਆ ਗਿਆ ਸੀਗਾ ਉਹ ਡਿਟੇਲਡ ਪੁੱਛਗਿੱਛ ਕੀਤੀ ਗਈ ਹੈ ਸੋ ਪੂਰੇ ਬਰਨਾਲੇ ਜ਼ਿਲ੍ਹੇ ਦੀਆਂ ਕਰੀਬ 50 ਤੋਂ ਉੱਤੇ ਜੋ ਵਾਰਦਾਤਾ ਜੋ ਵੱਖ-ਵੱਖ ਥਾਣਿਆਂ ਦੇ ਵਿੱਚ ਦਰਜ ਕੰਪਲੇਂਟਸ ਰਿਸੀਵ ਹੋਈਆਂ ਸੀ ਇਹਨਾਂ ਨੇ ਵੱਖ-ਵੱਖ ਪਿੰਡਾਂ ਤੋਂ ਚੋਰੀਆਂ ਕੀਤੀਆਂ ਸੀ ਥੋੜੀਆਂ-ਥੋੜੀਆਂ ਉਹ ਵੱਡੇ ਲੈਵਲ ਦੇ ਉੱਤੇ ਟਰੇਸ ਕੀਤੀਆਂ ਗਈਆਂ ਨੇ ਤੇ ਅੱਜ ਇਹ ਸਾਰੇ ਦੋਸ਼ੀਆਂ ਨੂੰ ਰਿਮਾਂਡ ਖਤਮ ਹੋਣ ਤੋਂ ਬਾਅਦ ਜਿਊਡੀਸ਼ਲ ਕਸਟਡੀ ਦੇ ਵਿੱਚ ਭੇਜਿਆ ਜਾ ਰਿਹਾ ਸਰ ਪਹਿਲਾਂ ਕਿੱਥੇ ਵੇਚਦੇ ਰਹੇ ਸੀ ਤਾਂ ਇਹਦੇ ਬਾਰੇ ਜਿਹੜਾ ਸਾਡੇ ਵੱਲੋਂ ਗੰਭੀਰ ਦੇ ਦਿੱਤਾ ਦੇ ਨਾਲ ਜਿਹੜੀ ਹੈ ਪੁੱਛਕਿਛ ਕੀਤੀ ਗਈ ਹੈ ਕੁਝ ਨੇ ਸਾਨੂੰ ਲੀਡਸ ਮਿਲੀਆਂ ਨੇ ਜਿੱਥੇ ਇਹ ਜਿਹੜਾ ਤੰਬਾ ਸੀ ਉਹਨਾਂ ਨੂੰ ਕੇਵਲ ਤਾਰਾਂ ਨੂੰ ਜੜਾ ਕੇ ਉਹਦਾ ਤੰਬਾ ਐਕਸਟ੍ਰੈਕਟ ਕਰਕੇ ਉਹ ਤੰਬਾ ਅੱਗੇ ਵੇਚਦੇ ਸੀ ਉਹ ਜਿਹੜੇ ਸਾਨੂੰ ਨਾਮ ਸਾਹਮਣੇ ਆਏ ਨੇ ਉਹਨਾਂ ਦੇ ਬਾਰੇ ਤਫ਼ਤੀਸ਼ ਜਾਰੀ ਹੈ ਉਹਨਾਂ ਨੂੰ ਵੀ ਜਲਦੀ ਗ੍ਰਫਤਾਰ ਕਰਕੇ ਜਿਹੜਾ ਸਲਾਖਾਂ ਪਿੱਛੇ ਭੇਜਿਆ ਇਹਨਾਂ ਦੇ ਪਹਿਲਾਂ ਵੀ ਕੋਈ ਨਾਮ ਲੈਦਾ ਹਾਂਜੀ ਜਿਹੜੇ ਆਪਣੇ ਦੋਸ਼ੀ ਜਿਹੜੇ ਸੰਦੀਪ ਸਿੰਘ ਤੇ ਸੁਖਵਿੰਦਰ ਸਿੰਘ ਨੇ ਵਾਸੀ ਈਨਾ ਬਾਜਵਾ ਇਹਨਾਂ ਦੇ ਉੱਤੇ ਮੁਕੱਦਮਾ ਨੰਬਰ 12/22 ਅਧੀਨ ਤਾਰਾ 457 380 ਥਾਣਾ ਸ਼ੇਰਪੁਰ ਦਰਜ ਹੈ ਜੀ ਇਹ ਟੋਟਲ 8 ਦੋਸ਼ੀ ਨੇ ਜੀ ਦੋ ਮੋਟਰਸਾਈਕਲ ਬਰਾਮਦ ਨੇ ਇੱਕ ਮੋਟਰਸਾਈਕਲ ਰੇੜੀ ਬਰਾਮਦ ਹੈ ਕੇਵਲ ਤਾਰ 47 ਫੁੱਟ ਬਰਾਮਦਗੀਆ ਤੇ 15 ਕਿਲੋ ਜਲਿਆ ਹੋਇਆ ਤਾਂਬਾ ਬਰਾਮਦ ਹੈ ਜੀ ਸਰ ਕਿੰਨੀਂ ਦਿਨ ਤੋਂ ਸਰਗਰਮ ਸੀ ਉਹ ਕਿੰਨੀ ਕਿਲੋਮੀਟਰ ਸੀ ਨਾਲ ਖਲਾਫ ਸੀ ਨੇ ਤੁਹਾਡੇ ਕੋਲ ਇਹ ਕਰੀਬ ਪਿਛਲੇ ਜਦੋਂ ਤੋਂ ਆਪਾਂ ਕਹਿ ਸਕਦੇ ਹਾਂ ਕਿ ਕਰੀਬ ਡੇਢ ਦੋ ਮਹੀਨੇ ਤੋਂ ਜਦੋਂ ਤੋਂ ਬਰਸਾਤਾਂ ਦਾ ਮੌਸਮ ਸਟਾਰਟ ਹੋਇਆ ਜੋ ਹੁਣ ਆਪਾਂ ਖੇਤਾਂ ਦੇ ਵਿੱਚ ਵੀ ਜੀਰੀ ਹੁੰਦੀ ਆ ਮੱਕੀਆਂ ਦਾ ਕਰਕੇ ਜਿਹੜਾ ਇਹੋ ਜਿਹੇ ਲੋਕਾਂ ਵਾਸਤੇ ਵਾਰਦਾਤਾ ਅੰਜਾਮ ਕਰਨਾ ਲੋਕ ਛਿਪਕੇ ਕਰਨਾ ਥੋੜਾ ਸੌਖਾ ਹੋ ਜਾਂਦਾ ਹੈ ਕਿ ਤਾਂ ਵਿੱਚ ਮੱਕੀ ਜ਼ਿਆਦਾ ਹੋ ਗਈ ਆ ਤੋ ਇਸ ਕਰਕੇ ਉਦੋਂ ਤੋਂ ਇਹ ਸਰਗਰਮ ਸੀਗੇ ਤੇ ਕਰੀਬ ਪੂਰੇ ਜ਼ਿਲ੍ਹੇ ਦੀਆਂ ਜੇ ਆਪਾਂ ਲਾਈਏ 50 ਤੋਂ ਉੱਤੇ ਵੱਖ-ਵੱਖ ਛੋਟੀਆਂ-ਛੋਟੀਆਂ ਕਰਕੇ ਜਾਂ ਕੁਝ ਜਗ੍ਹਾ ਤੇ ਕੰਪਲੇਂਟਸ ਕੀਤੀ ਗਈ ਸੀ ਕੁਝ ਜਗ੍ਹਾ ਤੇ ਸਾਨੂੰ ਜੋ ਇਹਨੇ ਮੰਨੇ ਨੇ ਇਹਨਾਂ ਨੇ ਚੋਰੀ ਕੀਤੀ ਸੀ ਉਹ ਕਿਸਾਨਾਂ ਵੱਲੋਂ ਕੰਪਲੇਂਟ ਨਹੀਂ ਵੀ ਕੀਤੀ ਗਈ ਸੀ ਉਹ ਸਾਰੀਆਂ ਵਾਰਦਾਤਾਂ ਜਿਹੜੀਆਂ ਨੇ ਟਰੈਕ ਕੀਤੀਆਂ ਗਈਆਂ ਨੇ ਜਿਹੜੇ ਅਧੀਨ ਧਾਰਾਵਾਂ ਦੇ ਤਹਿਤ ਦੇ ਮਾਮਲੇ ਜੀ ਜਿਹੜਾ ਹੈਗਾ ਆ ਥਾਣਾ ਠੁੱਲੀਆਲ ਵਿੱਚ ਮੁਕੱਦਮਾ ਨੰਬਰ 54 303 ਤੇ 317 ਬੀ ਐਨ ਐਸ ਤੇ ਥਾਣਾ ਠੱਲੀਆਲ ਦੇ ਵਿੱਚ 303 ਬੀ ਐਨ ਐਸ ਦੀ ਧਾਰਾ ਜਿਹੜੇ ਨਵੇਂ ਕ੍ਰਿਮినਲ ਲਾਅ ਆਏ ਨੇ ਭਾਰਤੀ ਅਨਿਆਇ ਸਹਾਇਤਾ ਦੇ ਵਿੱਚ ਮੁਕੱਦਮਾ ਦਰਜ ਕੀਤਾ ਗਿਆ ਹੈ ਸਰ ਕੋਈ ਜਾਣਕਾਰੀ ਜੇ ਕੋਈ ਪਲਾਸਾ ਹੋ ਸਰ ਕੋਈ ਬਦਲ ਨਹੀਂ ਹਾਂਜੀ ਅੱਗੇ ਜਿਹੜਾ ਆਪਾਂ ਇਹਨਾਂ ਦੇ ਸਾਰੇ ਲਿੰਕ ਲੱਭ ਰਹੇ ਆ ਜਿਹੜੇ ਸਾਡੇ ਨਾਲ ਲੱਗਦੇ ਹੋਰ ਜ਼ਿਲ੍ਹੇ ਨੇ ਉਹਨਾਂ ਦੇ ਨਾਲ ਵੀ ਤਾਲਮੇਲ ਕੀਤੇ ਜਾ ਰਹੇ ਨੇ ਤੇ ਸੋ ਦੈਟ ਕੋ ਇਹਨਾਂ ਨੇ ਕਿੱਧਰ ਉੱਧਰ ਵੀ ਕੋਈ ਵਾਰਦਾਤ ਕੀਤੀਆਂ ਨੇ ਉਹਨਾਂ ਦੇ ਵੀ ਟਰੇਸ ਹੋ ਸਕਦੇ ਜੋ ਇਹਨਾਂ ਦੇ ਹੋਰ ਸਾਥੀ ਨੇ ਜੋ ਬਾਹਰ ਐਕਟਿਵ ਹੋ ਸਕਦੇ ਨੇ ਉਹਨਾਂ ਤੱਕ ਵੀ ਆਪਾਂ ਉਹਨਾਂ ਨੂੰ ਵੀ ਫੜਾਂਗੇ ਤੇ ਜਿੱਥੇ ਇਹ ਚੋਰੀ ਕੀਤਾ ਹੋਇਆ ਤਾਂਬਾ ਜਾਂ ਕੇਬਲ ਵੇਚਦੇ ਨੇ ਉਹਨਾਂ ਦੇ ਵੀ ਕੁਝ ਨਾਮ ਸਾਡੇ ਕੋਲ ਸਾਹਮਣੇ ਆਏ ਨੇ ਉਹਨਾਂ ਨੂੰ ਵੀ ਅਸੀਂ ਅੱਗੇ ਉਹਨਾਂ ਦੀ ਦਬਿਸ਼ ਕੀਤੀ ਜਾਏਗੀ ਇਹ ਇਹਨਾਂ ਚ ਕੋਈ ਨਸ਼ੀੜੇ ਵੀ ਹੈ ਜੀ ਜਿਹੜੇ ਇਹ ਹੁਣ ਜਦੋਂ ਆਪਾਂ ਮੈਡੀਕਲ ਕੀਤਾ ਜੀ ਇਹਨਾਂ ਦੇ ਕੁਝ ਦਾ ਡਰਗ ਟੈਸਟ ਆਇਆ ਹੈਗਾ ਉਹ ਅਸੀਂ ਵੈਰੀਫਾਈ ਕਰ ਰਹੇ ਆਂ ਤੇ ਜੋ ਬਣਦੀ ਕਾਰਵਾਈ ਅੱਗੇ ਜੇਲ੍ਹ ਡਿਪਾਰਟਮੈਂਟ ਹੁਣ ਜੁਡੀਸ਼ੀਅਲ ਕਸਟਡੀ ਚ ਨੇ ਜਿਹੜੇ ਕੋਈ ਨਾ ਤਨਸ਼ੇੜੀ ਨੇ ਉਹਨਾਂ ਦਾ ਉਹ ਉੱਥੇ ਡੀ ਐਡਿਕਸ਼ਨ ਦਾ ਫੈਸਿਲਿਟੀ ਉਹਨਾਂ ਨੂੰ ਸਟਾਰਟ ਕਰਨਗੇ ਅਬ ਤੱਕ ਕੇ ਲਈ ਬਸ ਇਤਨਾ ਹੀ ਫਿਰੋਗੀ ਆਪਸੇ ਮੁਲਾਕਾਤ ਐਸੀ ਇੱਕ ਹੋਰ ਖਬਰ ਕੇ ਸਾਥ ਅਬ ਤੱਕ ਕੇ ਲਈ ਨਮਸਕਾਰ ਹੋ ਦਿੱਖਤੇ ਰਹੀਏ ਸਤਿਕਾਰ نیوز